ਦੇਖੋ ਜੀ, ਸਭ ਤੋਂ ਪਹਿਲਾਂ ਤੇ ਉਸ ਅਕਾਲ ਪੁਰਖ ਦਾ ਧੰਨਵਾਦ ਕਰਨੇ ਆ, ਜਿਹਦੀ ਬਦੌਲਤ ਜੀਸਸ ਬਲੈਸ ਫਾਊਂਡੇਸ਼ਨ ਵੱਲੋਂ ਇਹ ਚੌਥਾ ਫ੍ਰੀ ਮੈਡੀਕਲ ਚੈੱਕਅਪ ਕੈਂਪ ਜਿਹੜਾ ਵਾ ਇੱਥੇ ਲਗਵਾਇਆ ਗਿਆ ਪਿੰਡ ਸੇਖੇ ਦੇ ਵਿੱਚ, ਔਰ ਜਿਸ ਵਿੱਚ ਦਿਓਲ ਹਸਪੀਟਲ ਗੁਰਦਾਸਪੁਰ ਦਾ ਵਿਸ਼ੇਸ਼ ਯੋਗਦਾਨ ਆ ਔਰ ਡਾਕਟਰ ਗੌਰਵ ਜੀ, ਡਾਕਟਰ ਹਰਿੰਦਰ ਦਿਓਲ ਜੀ, ਵਿਸ਼ੇਸ਼ ਤੌਰ ਤੋਂ ਉਹਨਾਂ ਦੀ ਟੀਮ ਜਿਹੜੀ ਹੈ ਇੱਥੇ ਆਣ ਕੇ ਉਹਨਾਂ ਵਰਕ ਕੀਤਾ ਵਾ। ਔਰ ਹੁਣ ਤੱਕ ਅਸੀਂ ਤਕਰੀਬਨ 70-80 ਪੇਸ਼ੈਂਟ ਜਿਹੜੇ ਉਹਨਾਂ ਨੇ ਇੱਕ ਘੰਟੇ ਵਿੱਚ ਦੇਖ ਲਏ ਆ। ਔਰ ਅਸੀਂ ਧੰਨਵਾਦ ਕਰਨੇ ਜੀਸਸ ਬਲੈਸ ਫਾਊਂਡੇਸ਼ਨ ਦਾ, ਜਿਨ੍ਹਾਂ ਦੇ ਸਹਿਯੋਗ ਦੇ ਨਾਲ ਹਰ ਸਾਲ ਇਹ ਕੈਂਪ ਲੱਗਦਾ ਵਾ ਔਰ ਇਹ ਸਾਡਾ ਚੌਥਾ ਫ੍ਰੀ ਮੈਡੀਕਲ ਚੈੱਕਅਪ ਕੈਂਪ ਆ। ਬਿਲਕੁਲ ਜੀ, ਜਿਵੇਂ ਹਰ ਸਾਲ ਦੀ ਤਰ੍ਹਾਂ ਜਦੋਂ ਫ੍ਰੀ ਮੈਡੀਕਲ ਚੈੱਕਅਪ ਕੈਂਪ ਆ ਤੇ ਇਹਦੇ ਵਿੱਚ ਫ੍ਰੀ ਟੈਸਟ, ਸ਼ੂਗਰ, ਬੀਪੀ ਔਰ ਫ੍ਰੀ ਸਾਰੀਆਂ ਦਵਾਈਆਂ ਜਿਹੜੀਆਂ ਨੇ ਪੇਸ਼ੈਂਟਾਂ ਨੂੰ ਦਿੱਤੀਆਂ ਜਾ ਰਹੀਆਂ ਨੇ।
ਸਰ, ਅਸੀਂ ਡਾਕਟਰ ਸਾਹਿਬ ਹੁਣਾਂ ਦੀ ਟੀਮ ਦਾ ਅਤੇ ਡਾਕਟਰ ਸਾਹਿਬ ਹੁਣਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ, ਜਿਨ੍ਹਾਂ ਨੇ ਇੰਨਾ ਵੱਡਾ ਉਪਰਾਲਾ ਕਰਕੇ ਪਿੰਡ ਦੇ ਵਿੱਚ ਫ੍ਰੀ ਮੈਡੀਕਲ ਕੈਂਪ ਲਗਾਇਆ ਵਾ ਅਤੇ ਸਾਰੇ ਹੀ ਪਿੰਡ ਦੇ ਜਿੰਨੇ ਵੀ ਲੋਕ ਨੇ, ਇਹਨਾਂ ਨੇ ਬਹੁਤ ਹੀ ਫਾਇਦਾ ਲਿਆ ਏ। ਆਪਣਾ ਟੈਸਟ ਕਰਵਾਏ ਨੇ, ਹਰ ਤਰ੍ਹਾਂ ਦੀ ਬਿਮਾਰੀ ਦਾ, ਹਰ ਤਰ੍ਹਾਂ ਦਾ ਜੋ ਵੀ ਇਲਾਜ ਆ, ਸਾਰੇ ਇੱਥੇ ਟੈਸਟ ਹੋ ਕੇ ਫ੍ਰੀ ਦਵਾਈ ਦਿੱਤੀ ਗਈ ਇਹਨਾਂ ਨੂੰ ਜੀ, ਅਤੇ ਬਹੁਤ ਹੀ ਸ਼ਲਾਘਾਯੋਗ ਕਦਮ ਆ ਜੀ। ਹਾਂਜੀ ਜੀ, ਇਹੋ ਜਿਹੇ ਉਪਰਾਲੇ ਜ਼ਰੂਰ ਹੋਣੇ ਚਾਹੀਦੇ ਆ ਜੀ, ਤਾਂ ਕਿ ਜਿਹੜੇ ਲੋਕ ਸ਼ਹਿਰ ਤੱਕ ਨਹੀਂ ਪਹੁੰਚ ਸਕਦੇ ਜਾਂ ਜਿਨ੍ਹਾਂ ਕੋਲੋਂ ਦਵਾਈ ਲੈਣ ਵਾਸਤੇ ਨਹੀਂ ਪਹੁੰਚ ਹੈਗੀ, ਉਹ ਇਹਨਾਂ ਦਾ ਫਾਇਦਾ ਉਠਾਉਣ ਅਤੇ ਆਪਣੀ ਆਪਣੀ ਬਿਮਾਰੀ ਦਾ ਇਲਾਜ ਕਰਾ ਸਕਣ।
ਤੁਸੀਂ ਪਿੰਡ ਦੇ ਸਰਪੰਚ ਹੋਣ ਦੇ ਨਾਤੇ ਕੀ ਮੈਸੇਜ ਜਿਹੜਾ ਲੋਕਾਂ ਨੂੰ ਦੇਣਾ ਚਾਹੁੰਦੇ ਹੋ?
ਮੈਂ ਤਾਂ ਇਹੀ ਕਹਾਂਗਾ ਜੀ, ਜੇ ਇੱਥੇ ਵੀ ਕੈਂਪ ਲੱਗਦਾ ਏ ਅਤੇ ਜਾ ਕੇ ਪਿੰਡ ਵਾਲੇ ਵੱਧ ਤੋਂ ਵੱਧ ਫਾਇਦਾ ਚੱਕਣ ਇਸ ਚੀਜ਼ ਦਾ ਅਤੇ ਆਪਣਾ ਚੈੱਕਅਪ ਕਰਾਉਣ ਅਤੇ ਮੈਡੀਸਨ ਲੈਣ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੈਂ ਡਾਕਟਰ ਹਰਿੰਦਰ ਸਿੰਘ ਦਿਓਲ ਔਰ ਅੱਜ ਪਿੰਡ ਸੇਖਾ ਵਿਖੇ ਜੀਸਸ ਫਾਊਂਡੇਸ਼ਨ ਵੱਲੋਂ ਇਹ ਫੋਰਥ ਫ੍ਰੀ ਮੈਡੀਕਲ ਕੈਂਪ ਜਿਹੜਾ ਲਗਾਇਆ ਗਿਆ ਔਰ ਇਹਦੇ ਵਿੱਚ ਦਿਓਲ ਮਲਟੀ ਸਪੈਸ਼ਲਟੀ ਹਸਪੀਟਲ ਦੇ ਵੱਖਰੇ ਵੱਖਰੇ ਡਾਕਟਰ ਜਿਹੜੇ ਨੇ, ਉਹ ਮਰੀਜ਼ਾਂ ਦੀ ਦੇਖ ਰੇਖ ਕਰ ਰਹੇ ਆ, ਫ੍ਰੀ ਦਵਾਈਆਂ ਦੇ ਰਹੇ ਆ ਔਰ ਫ੍ਰੀ ਜਿਹੜੇ ਨੇ ਲੋੜੀਂਦਾ ਜਿਹੜੇ ਨੇ ਉਹ ਟੈਸਟ ਕੀਤੇ ਜਾਣਗੇ। ਇਹਦੇ ਵਿੱਚ ਕੈਂਪ ਦੇ ਵਿੱਚ ਅਸੀਂ ਦੇਖਿਆ ਜੀ ਕਿ ਪਿੰਡਾਂ ਦੇ ਵਿੱਚ ਇਸ ਕੈਂਪ ਲਾਉਣ ਦਾ ਫਾਇਦਾ ਇਹ ਹੁੰਦਾ ਕਿ ਲੋਕਾਂ ਨੂੰ ਅਵੇਅਰ ਕਰਨਾ ਨਾਲ ਦੀ ਨਾਲ, ਕਿਉਂਕਿ ਮੈਂ ਦੇਖ ਰਿਹਾ ਕਿ ਜਿੰਨੇ ਮੈਂ ਪੇਸ਼ੈਂਟ ਦੇਖੇ ਨੇ ਇੱਥੇ, ਉਹਨਾਂ 'ਚ ਸ਼ੂਗਰ ਔਰ ਬੀਪੀ ਦੀ ਕਾਫੀ ਸਮੱਸਿਆ ਹੈ, ਜਿਹੜੀ ਕਿ ਲੋਕਾਂ ਨੂੰ ਪਤਾ ਨਹੀਂ ਹੈਗਾ। ਮੇਨਲੀ ਕਿਸੇ ਪੇਸ਼ੈਂਟ ਦੀ ਸ਼ੂਗਰ 400 ਹੈ, ਕਿਸੇ ਦੀ 450 ਹੈ ਔਰ ਅਨਅਵੇਅਰ ਨੇ, ਕੋਈ ਮੈਡੀਸਿਨ ਨਹੀਂ ਲੈ ਰਿਹਾ, ਅਗਰ ਕੋਈ ਲੈ ਰਿਹਾ ਤਾਂ ਉਹ ਪ੍ਰੋਪਰਲੀ ਨਹੀਂ ਲੈ ਰਿਹਾ। ਉਹ ਸਾਡਾ ਮਕਸਦ ਇਹ ਕੈਂਪ ਲਾਉਣ ਦਾ ਜਿਹੜਾ ਹੈਗਾ, ਉਹ ਇਹ ਵੀ ਹੈਗਾ ਕਿ ਲੋਕਾਂ ਨੂੰ ਅਵੇਅਰ ਕਰਨਾ ਕਿ ਅਗਰ ਤੁਹਾਨੂੰ ਕੋਈ ਸ਼ੂਗਰ ਜਾਂ ਬੀਪੀ ਦੀ ਪ੍ਰੋਬਲਮ ਹੈਗੀ ਹੈ ਤਾਂ ਉਹਦੇ ਨਾਲ ਤੁਹਾਡੇ ਜਿਹੜੇ ਸਰੀਰ ਦੇ ਕੀ ਨੁਕਸਾਨ ਹੋ ਸਕਦੇ ਨੇ। ਸੋ ਮੇਰੀ ਸਾਰੇ ਇਲਾਕਾ ਨਿਵਾਸੀਆਂ ਨੂੰ ਇਹੀ ਬੇਨਤੀ ਹੈ ਕਿ ਇਸ ਕੈਂਪ ਦੇ ਜ਼ਰੀਏ ਜਾਂ ਜਿਹੜਾ ਵੀ ਮੈਨੂੰ ਸੁਣ ਰਿਹਾ ਆ, ਉਹ ਇਸ ਚੀਜ਼ ਦਾ ਖਿਆਲ ਰੱਖੇ ਕਿ ਅਗਰ ਤੁਹਾਨੂੰ ਕਿਸੇ ਤਰ੍ਹਾਂ ਦਾ ਕੋਈ ਬੀਪੀ, ਸ਼ੂਗਰ, ਥਾਇਰਾਇਡ ਜਾਂ ਹਾਰਟ ਦੀ ਸਮੱਸਿਆ ਆਉਂਦੀ ਹੈ ਜਾਂ ਕਿਸੇ ਤਰ੍ਹਾਂ ਦੀ ਵੀ ਕੋਈ ਸਮੱਸਿਆ ਆਉਂਦੀ ਹੈ, ਤੁਸੀਂ ਦਿਓਲ ਮਲਟੀ ਸਪੈਸ਼ਲਟੀ ਹਸਪੀਟਲ ਗੁਰਦਾਸਪੁਰ ਵਿੱਚ ਆ ਸਕਦੇ ਹੋ। ਉੱਥੇ ਸਾਡੇ ਕੋਲ ਸਾਰੇ ਡਾਕਟਰ ਜਿਹੜੇ ਨੇ ਅਵੇਲੇਬਲ ਨੇ, ਤੁਸੀਂ ਆਪਣਾ ਇਲਾਜ ਕਰਾ ਸਕਦੇ ਹੋ। ਔਰ ਮੈਂ ਫਿਰ ਇੱਕ ਵਾਰੀ ਬਹੁਤ ਧੰਨਵਾਦੀ ਹਾਂ ਜੀਸਸ ਫਾਊਂਡੇਸ਼ਨ ਦਾ, ਜਿਨ੍ਹਾਂ ਨੇ ਇਹ ਫ੍ਰੀ ਮੈਡੀਕਲ ਕੈਂਪ ਲਗਾ ਕੇ ਇਸ ਪਿੰਡ ਦੇ ਸਾਰੇ ਲੋਕਾਂ ਦੀ ਸੇਵਾ ਕੀਤੀ।